ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਆਰ ਹੋਏ ਸਭ ਮਿਲੇਂਗੇ। ਅਕਾਲ ਤਖਤ ਸਾਹਿਬ ਵੱਲੋਂ ਜੋ ਮੁਹਿੰਮ ਵਿੱਢੀ ਆ, ਉਹ ਅੱਜ ਪਿੰਡਾਂ ਪਿੰਡਾਂ 'ਚ, ਖਾਸ ਕਰਕੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਝੱਬਰ ਸਾਹਿਬ ਨੇ ਆਪਣੇ ਹਲਕੇ 'ਚ ਘਰ ਘਰ, ਦੇਹਲੀ ਦੇਹਲੀ ਜਾ ਰਹੇ ਆ। ਤੇ ਮੈਂ ਦੂਜੇ ਸਾਰੇ ਮੈਂਬਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ, ਭਾਈ ਆਪੋ ਆਪਣੇ ਸਾਰੇ ਮੈਂਬਰ ਹਲਕਿਆਂ 'ਚ ਕਿਵੇਂ ਝੱਬਰ ਸਾਹਿਬ ਨੇ ਕੈਂਪ ਲਾਏ ਨੇ, ਬੱਚਿਆਂ ਨੂੰ ਬਹੁਤ ਵੱਡੀ ਉਤਸ਼ਾਹ ਦੇ ਰਹੇ ਨੇ, ਐਵੇਂ ਸਾਰਿਆਂ ਨੂੰ ਦੇਣਾ ਚਾਹੀਦਾ। ਇਸ ਕਰਕੇ ਅੱਜ ਸਾਨੂੰ ਬਹੁਤ ਵੱਡਾ ਹੁਲਾਰਾ ਮਿਲ ਰਿਹਾ। ਤੇ ਮੈਂ ਅਪੀਲ ਵੀ ਕਰਦਾਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਧਾਮੀ ਸਾਹਿਬ ਵੱਲੋਂ ਘਰ ਘਰ ਜਾ ਕੇ ਜਿਹੜਾ ਹੋਕਾ ਦੇਣ ਦਾ ਸੰਦੇਸ਼ ਆ, ਉਹ ਇਹ ਆ, ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜੇ ਆਪਾਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ 'ਚ ਲੈ ਕੇ ਆਵਾਂਗੇ ਤਾਂ ਆਪਣੇ ਬੱਚੇ ਨਸ਼ਿਆਂ ਤੋਂ ਵੀ ਬਚ ਰਹਿਣਗੇ। ਇਸ ਕਰਕੇ ਝੱਬਰ ਸਾਹਿਬ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਆ। ਅੱਜ ਬੱਚੇ ਘਰਾਂ ਘਰਾਂ 'ਚ, ਬਾਰਾਂ ਬਾਰਾਂ 'ਚ ਉਡੀਕ ਰਹੇ ਆ ਵੀ ਝੱਬਰ ਸਾਹਿਬ ਆਉਣਗੇ ਤਾਂ ਸਾਡੇ ਕੈਂਪ ਲਾਉਣਗੇ। ਮੈਂ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਝੱਬਰ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਹਰ ਸਾਲ ਦੀ ਤਰ੍ਹਾਂ ਜੋ ਗੁਰਮਤਿ ਕੈਂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਲਕਾ ਜੋਗਾ ਚਲਾਏ ਜਾਂਦੇ ਹੈ, ਉਸ ਲੜੀ ਤਹਿਤ ਅਸੀਂ 25 ਤਰੀਕ ਤੋਂ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ, ਬਾਬਾ ਟੇਕ ਸਿੰਘ ਜੀ ਧਨੌਲਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਅਗਵਾਈ ਦੇ ਵਿੱਚ ਇਸ ਵਾਰ ਅਸੀਂ ਵੱਖਰਾ ਉਪਰਾਲਾ ਕਿ ਹਰ ਇੱਕ ਦੇਹਲੀ, ਹਰ ਇੱਕ ਘਰੇ ਜਾਣ ਦਾ ਕੀਤਾ, ਕਿਉਂਕਿ 30 ਤਰੀਕ ਨੂੰ ਛੁੱਟੀਆਂ ਮਿਲਣੀਆਂ, 1 ਤਰੀਕ ਤੋਂ ਕਲਾਸਾਂ ਲੱਗਣੀਆਂ। ਸੋ ਆਹ 5-6 ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ 53 ਪਿੰਡਾਂ ਦੇ ਵਿੱਚ, ਹਰ ਇੱਕ ਘਰ ਦੇ ਵਿੱਚ, ਢਾਣੀਆਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਸੁਨੇਹਾ ਦਿੱਤਾ ਜਾਵੇ ਕਿ ਭਾਈ ਤੁਹਾਡੇ ਗੁਰੂ ਘਰ ਦੇ ਵਿੱਚ ਸਵੇਰ ਤੋਂ ਸ਼ਾਮ ਠੰਡੇ ਠੰਡੇ, ਸ਼ਾਮ ਨੂੰ ਠੰਡੇ ਠੰਡੇ ਗੁਰਮਤਿ ਦਾ ਕੈਂਪ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਲਾਇਆ ਜਾ ਰਿਹਾ। ਸੋ ਕੋਈ ਵੀ ਸੱਜਣ ਰਹਿ ਨਾ ਜਾਵੇ। ਕਈ ਵਾਰੀ ਭੁਲੇਖਾ ਹੁੰਦਾ ਹੈ, ਪਰ ਬੜਾ ਮਾਣ ਹੋਇਆ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਸੰਗਤਾਂ 'ਚ ਬੜਾ ਉਤਸ਼ਾਹ। ਪਹਿਲੀ ਨੌਜਵਾਨ ਫੋਨ ਕਰਨ ਲੱਗ ਜਾਂਦੇ ਐ, ਗੁਰਦੁਆਰਾ ਕਮੇਟੀਆਂ ਫੋਨ ਕਰਨ ਲੱਗ ਜਾਂਦੀਆਂ ਕਿ ਸਾਡੇ ਪਿੰਡ ਕਦੋਂ ਆਉਣਾ, ਅਸੀਂ ਨਾਲ ਚੱਲਾਂਗੇ, ਹਰ ਇੱਕ ਘਰੇ, ਹਰ ਇੱਕ ਦੇਹਲੀ ਤੇ ਨਾਲ ਜਾ ਰਹੇ ਹਾਂ। ਸੰਗਤਾਂ 'ਚ ਪਿਆਰ ਹੈ। ਤੇ ਜਦੋਂ ਗਲੀਆਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਬੱਚੇ ਇਹ ਕਹਿੰਦੇ ਆ ਕਿ ਅਸੀਂ ਤਾਂ ਜੀ ਲਗਾਤਾਰ 5 ਸਾਲ ਤੋਂ ਕੈਂਪ ਲਾ ਰਹੇ ਹਾਂ, ਤਾਂ ਸਾਨੂੰ ਉਹਨਾਂ ਬੱਚਿਆਂ ਦਾ ਸਿਰ ਤੇ ਦਮਾਲਾ ਸਜਿਆ, ਦਸਤਾਰ ਸਜੀ, ਦੁਪੱਟਾ, ਕਕਾਰ ਪਾਏ ਹੋਏ, ਮੈਂ ਸਮਝਦਾ ਗੁਰੂ ਨਾਲ ਜੁੜੇ ਹੋਏ ਵੇਖ ਕੇ ਸਕੂਨ ਮਿਲਦਾ, ਹੌਸਲਾ ਮਿਲਦਾ ਹੈ ਕਿ ਗਲੀਆਂ ਦੇ ਵਿੱਚੋਂ ਸਿੱਖੀ ਦਿਸ ਰਹੀ ਹੈ ਕਿ ਜੇ 10 ਸਾਲ ਮਿਹਨਤ ਕੀਤੀ ਹੈ ਤਾਂ ਮੈਂ ਸਮਝਦਾ ਉਸ ਨੂੰ ਫਲ ਮਿਲਦਾ ਹੈ, ਬੂਰ ਪੈਂਦਾ ਗਾ। ਤੇ ਨਾਲ ਕੱਲ ਦੀ ਘਟਨਾ, ਇੱਕ ਬੱਚੇ ਨੇ ਕਿਹਾ ਕਿ ਮੈਂ ਕੈਂਪ 5 ਸਾਲ ਤੋਂ ਲਾਉਣਾ, ਪਰ ਮੇਰੀ ਮੰਮੀ ਜੂੜਾ ਨਹੀਂ ਰੱਖਣ ਦਿੰਦੀ। ਤਾਂ ਅਸੀਂ ਕਿਹਾ ਕਿਉਂ ਭਾਈ? ਤੇ ਇੱਕ ਨੇ ਬੇਟੀ ਨੇ, ਬੱਚੇ ਨੇ ਕਿਹਾ ਕਿ ਮੇਰਾ ਪਾਪਾ ਨਹੀਂ ਜੂੜਾ ਰੱਖਣ ਦਿੰਦਾ। ਅਸੀਂ ਉਹਨਾਂ ਨੂੰ ਵੀ ਕਿਹਾ, ਡੋਰ ਟੂ ਡੋਰ ਜਾਣ ਦਾ ਇਹ ਫਾਇਦਾ ਹੋਇਆ ਕਿ ਮਾਂ ਪਿਓ ਨਾਲ ਵੀ ਸੰਪਰਕ ਹੋ ਰਿਹਾ, ਤੇ ਜੇ ਬੱਚੇ ਆਪਣਾ ਲਾਂਭਾ ਦੇ ਰਹੇ ਆ ਕਿ ਮੇਰੇ ਮਾਤਾ, ਮੇਰੇ ਪਿਤਾ ਮੈਨੂੰ ਜੂੜਾ ਰੱਖਣ ਨਹੀਂ ਦੇ ਰਹੇ, ਕਹਿੰਦੇ ਵੱਡਾ ਹੋ ਕੇ ਰੱਖ ਲਈਂ। ਪਰ ਜਦੋਂ ਸਮਝਾਇਆ ਕਿ ਇਹ ਭੁਲੇਖੇ ਆ, ਵੱਡੇ ਹੋ ਕੇ ਆਪਾਂ ਪਛਤਾਉਣੇ ਆ, ਕਿ ਜਦੋਂ ਅੱਜ ਸਿਰ ਤੇ ਬੱਚੇ ਦੇ ਜੂੜਾ ਤਾਂ ਗਲਤ ਤਾਕਤਾਂ, ਗਲਤ ਫੋਰਸਾਂ ਉਹਨੂੰ ਗਲਤ ਪਾਸੇ ਗਾਈਡ ਨਹੀਂ ਕਰਦੀਆਂ, ਕਿਉਂਕਿ ਗੁਰੂ ਦਾ ਚਿੰਨ੍ਹ ਹੈ, ਗੁਰੂ ਦਾ ਜੂੜਾ ਦਾ ਕੇਸ ਨੇ, ਤੇ ਪਤਾ ਹੁੰਦਾ ਏਜੰਸੀਆਂ ਨੂੰ ਜਾਂ ਵਿਰੋਧੀ ਲੋਕਾਂ ਨੂੰ ਜੋ ਸ਼ਰਾਰਤੀ ਕਿ ਇਹ ਆਪਦੇ ਧਰਮ ਤੋਂ ਜਾਣੂ ਹੈ, ਇਹ ਮਰਿਆਦਾ ਤੋਂ ਜਾਣੂ ਹੈ, ਤਾਂ ਉਹ ਸੇਫਟੀ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਪਹਿਰਾਵਾ ਕਕਾਰ ਦਿੱਤੇ ਨੇ। ਸੋ ਇਸ ਕਰਕੇ ਇਹ ਬਹੁਤ ਵਧੀਆ ਨਿਵੇਕਲਾ ਉਪਰਾਲਾ। ਤੇ ਕੱਲ ਗਿਆਨੀ ਹਰਪਾਲ ਸਿੰਘ ਜੀ ਜੋ ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ, ਜੋ ਪੰਥ ਨੇ ਵੱਡਾ ਮਾਣ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਹੋਏ ਹੈ, ਤੇ ਕੱਲ ਉਹਨਾਂ ਨੇ ਫੋਨ ਤੇ ਇੱਕ ਆਹ ਬਹੁਤ ਸੋਹਣਾ ਮੇਰੇ ਕੇਰਾ ਪਹਿਲਾਂ ਵੀ ਮਨ ਚ ਫੁਰਨਾ ਸੀ, ਚਲੋ ਨਹੀਂ ਪੂਰਾ ਹੋ ਸਕਿਆ, ਇਹ ਕਿਹਾ ਕਿ ਤੁਸੀਂ ਘਰ ਘਰ ਜਾ ਰਹੇ ਹੋ ਤਾਂ ਪੰਥ ਪ੍ਰਵਾਨਿਤ ਜੋ ਰਹਿਤ ਮਰਿਆਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਵੀ ਹਰ ਇੱਕ ਘਰੇ ਦਿਓ, ਕੋਸ਼ਿਸ਼ ਕਰੋ ਜੋ ਪਰਿਵਾਰ ਸੰਭਾਲ ਕੇ ਰੱਖਣ ਤੇ ਮਰਿਆਦਾ ਅਨੁਸਾਰ ਚੱਲਣ। ਉਹ ਵੀ ਅਸੀਂ ਅੱਜ ਤੋਂ ਘਰ ਘਰ ਦੇਹਲੀ ਦੇਹਲੀ ਦੇ ਰਹੇ ਹਾਂ। ਮੈਂ ਸਮਝਦਾ ਬਹੁਤ ਸੋਹਣਾ ਉਪਰਾਲਾ, ਪਰ ਇਹ ਕੌਮ ਦੀ, ਪੰਥ ਦੀ ਜਥੇਬੰਦੀ ਹਮੇਸ਼ਾ ਪੰਥ ਦੀਆਂ ਸੇਵਾਵਾਂ 'ਚ ਹਾਜ਼ਰ ਹੈ। ਚਾਹੇ ਕੋਰਟਾਂ ਛੁੱਟੀ ਹੈ, ਕਚਹਿਰੀਆਂ ਛੁੱਟੀਆਂ ਨੇ, ਸਕੂਲਾਂ ਛੁੱਟੀਆਂ ਨੇ ਇੱਕ ਮਹੀਨਾ, ਪਰ ਇਹ ਪੰਥ ਦੀ ਜਥੇਬੰਦੀ ਕੌਮ ਦੇ ਸੇਵਾ ਦੇ ਵਿੱਚ ਹਾਜ਼ਰ ਹੈ ਹਮੇਸ਼ਾ। ਜਿੱਥੇ ਵੀ ਪੰਥ ਦੇ, ਕੌਮ ਦੇ ਹੋਕੇ ਦੀ, ਧਰਮ ਦੇ ਹੋਕੇ ਦੀ ਲੋੜ ਹੈ ਤੇ ਉੱਥੇ ਪਹੁੰਚਦੀ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਿ ਜਦੋਂ ਵੀ ਅਸੀਂ ਮੰਗ ਕੀਤੀ ਲਿਟਰੇਚਰ ਦੀ, ਬੱਚਿਆਂ ਦੇ ਸਨਮਾਨ ਦੀ, ਗ੍ਰੰਥੀ ਸਿੰਘਾਂ ਦੇ ਪਿਆਰ ਦੀ, ਮਾਣ ਦੀ, ਸਨਮਾਨ ਦੀ, ਤਾਂ ਧਰਮ ਪ੍ਰਚਾਰ ਵਾਸਤੇ ਵੱਧ ਚੜ੍ਹ ਕੇ ਉਹਨਾਂ ਨੇ ਸਹਿਯੋਗ ਕੀਤਾ। ਮੈਂ ਦੁਬਾਰਾ ਫੇਰ ਸਿੰਘ ਸਾਹਿਬ BabaTekSinghDhanaula ਜੀਆਂ ਦਾ ਫੇਰ ਧੰਨਵਾਦ ਕਰਦਾ ਕਿ ਹਮੇਸ਼ਾ ਇਹ ਵੀ ਹਾਜ਼ਰ ਨੇ। ਹਮੇਸ਼ਾ ਇਹਨਾਂ ਨੇ ਵਿਹੜਿਆਂ ਦੇ ਵਿੱਚ ਉਹ ਪਰਿਵਾਰਾਂ ਤੱਕ ਜਿੱਥੇ ਕੋਈ ਨਹੀਂ ਪਹੁੰਚਿਆ, ਅਗਲੇ ਭਵਿੱਖ ਦੇ ਵਿੱਚ ਸਮਾਗਮ ਰੱਖੇ ਹੈ। ਇਹਨਾਂ ਨੇ ਇਹ ਕਿਹਾ ਕਿ ਪੂਰੇ ਮਾਲਵੇ ਦੇ ਵਿੱਚ, ਦਮਦਮਾ ਸਾਹਿਬ ਦੇ ਏਰੀਏ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਦੱਬੇ ਕੁਚਲੇ ਪਰਿਵਾਰ ਨੇ, ਵਿਹੜਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸਮਾਗਮ ਰੱਖੇ ਜਾਣ, ਤਾਂ ਕਿ ਜਿੱਥੇ ਬਹਿ ਕੇ ਉਹਨਾਂ ਦਾ ਲੰਗਰ ਛਕਿਆ ਜਾਵੇ, ਚਾਹ ਪਾਣੀ ਛਕਿਆ ਜਾਵੇ, ਨਾਲ ਗੁਰੂ ਦੀਆਂ ਬਾਤਾਂ ਪਾਈਆਂ ਜਾਣ, ਗੁਰੂ ਦੀਆਂ ਗੱਲਾਂ ਕਰੀਆਂ ਜਾਣ। ਸੋ ਇਹ ਮੈਂ ਸਮਝਦਾ ਬਹੁਤ ਸੋਹਣਾ ਉਪਰਾਲਾ ਗਾ ਜੋ ਪੰਥ ਨੂੰ, ਕੌਮ ਨੂੰ ਲੋੜ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।